1013 ਜਲੇ ਜਸ਼ਨਦੀਪ ਸਿੰਘ ਪੁੱਤਰ ਰਣਜੀਤ ਸਿੰਘ ਵਾਸੀ ਪਤਨੀ ਗੁਲਾਬ ਸਿੰਘ थाना ਕਲਖੁਰਦੇ ਵਿੱਚ ਜਿਹੜਾ ਹੋਇਆ ਰਹਿਣ ਵਾਲਾ ਹੈਗਾ ਇਹਦੇ ਘਰੇ ਰਾਤ ਨੂੰ ਕਿਸੇ ਨੇ ਦੋ ਵਿਅਕਤੀ ਨੇ ਆ ਕੇ ਫਾਇਰਿੰਗ ਕੀਤੀ ਸੀ ਗੇਟ ਤੇ ਫਾਇਰਿੰਗ ਕਰਕੇ ਚਲੇ ਗਏ ਸੀ ਇਸ ਸਬੰਧ ਦੇ ਵਿੱਚ ਜਦੋਂ ਸਵੇਰੇ ਨੈਕਸਟ ਡੇ ਉਹ ਆਇਆ ਉਹਦੇ ਬਿਆਨ ਤੇ ਜਿਹੜਾ ਹੈਗਾ ਮਕਦਮਾ ਨੰਬਰ 122 111025 ਅੰਦਰ ਸੈਕਸ਼ਨ 308 125 359 3 ਪછી ਆਪਾਂ ਦੇਖਦੇ ਤਾਂ ਇਹ ਮਕਦਮਾ ਅਦਾਲਤ ਰਿਸ਼ਤ ਲ ਕੀਤਾ ਗਿਆ ਸੀ ਇਸ ਕੇਸ ਦੇ ਵਿੱਚ ਤੁਹਾਨੂੰ ਦੱਸਿਏ ਵੀ 18 9 ਨੂੰ ਵੀ ਇਸ ਨੂੰ ਇੱਕ ਕਾਲ ਜਿਹੜੀ 100% ਦੀ ਆਈ ਸੀ 50 ਲੱਖ ਰੁਪਏ ਇਸ ਤੋਂ ਡਿਮਾਂਡ ਕੀਤੀ ਗਈ ਸੀ ਇਹ ਇਹ ਜਦੋਂ ਇਹ ਪਰਚਾ ਦਰਜ ਫਾਇਰਿੰਗ ਹੋਈ ਫਿਰ ਸਾਡੇ ਡੀਐਸਪੀ ਸਾਹਿਬ ਰੂਲਰ ਕਰਨ ਜੀ ਫਿਰ ਅਸੀਂ ਚੋ ਕਾਲ ਖੋੜ ਤੇ ਸੀਏ ਸਾਹਿਬ ਐਕਟਿਵ ਹੋਇਆ ਇਸ ਦੇ ਬਖਰੀ ਕੁੜੀ ਟੀਮਾਂ ਬਣਾਈਆਂ ਟੀਮਾਂ ਬਣਾ ਕੇ ਅਸੀਂ ਇੱਕ ਟੈਕਨੀਕਲ ਮਦਦ ਵੀ ਲਈ ਟੈਕਨੀਕਲ ਮਦਦ ਦੇ ਵੀ ਸਾਨੂੰ ਇਹ ਇਸ ਦਾ ਦੋ ਬੰਦਿਆਂ ਦਾ ਸਾਨੂੰ ਡਾਊਟ ਹੋਇਆ ਜੀ ਇਸ ਦੇ ਸਬੰਧ ਦੇ ਵਿੱਚ ਕੱਲ ਜਿਹੜਾ ਐਸਟੂ ਸਾਹਿਬ ਨੇ ਫਰੋਸ਼ਾ ਦੇ ਉੱਤੇ ਨਾਕਾ ਲਗਾਇਆ ਗਿਆ ਸੀ ਉਸ ਤੋਂ ਜਦੋਂ ਮੋਟਰਸਾਈਕਲ ਤੇ ਦੋ ਵਿਅਕਤੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਉਹਨਾਂ ਨੇ ਮੋਟਰਸਾਈਕਲ ਭਜਾਇਆ ਜਦੋਂ ਅਸੀਂ ਥੋੜਾ ਜਿਹਾ ਆਪਣਾ ਬੈਰੀਕੇਡ ਅੱਗੇ ਕੀਤਾ ਇਨ ਬਿਟਵੀਨ ਉਹਦਾ ਢਾਵਾ ਡੋਲ ਹੋ ਗਿਆ ਮੋਟਰਸਾਈਕਲ ਮੋਟਰਸਾਈਕਲ ਢਾਵਾ ਡੋਲ ਹੋਣ ਨਾਲ ਉਹ ਸਲਿੱਪ ਕਰ ਗਿਆ ਸਲਿੱਪ ਕਰਨ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੂੰ ਦੋਵਾਂ ਨੂੰ ਫੜਿਆ ਤੇ ਇੱਕ ਦਾ ਨਾਮ ਜਿਹੜਾ ਲਵਦੀਪ ਸਿੰਘ ਆਇਆ ਉਪਨ ਬਦਨੀ ਗੁਲਾਬ ਸਿੰਘ ਦਾ ਇਹ ਰਹਿਣ ਵਾਲਾ ਹੈਗਾ ਅਤੇ ਦੂਸਰਾ ਜਿਹੜਾ ਤਰਸੀਮ ਸਿੰਘ ਪਿੰਡ ਬਡਾਲਾ ਆਰਫ ਕਿਹਦਾ ਹੈ ਹੋਇਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਇਹਨਾਂ પાસે ਜਿਹੜਾ ਰਾਤ ਨੂੰ ਇਹਨਾਂ ਨੇ ਫਾਇਰਿੰਗ ਵਿੱਚ ਵਰਤੇ ਹੋਏ ਵੈਪਨ ਜਿਹੜਾ ਹੈਗਾ ਉਹ ਬਰਾਮਦ ਕੀਤਾ ਤੇ ਇਹਨਾਂ ਨੂੰ ਕਤੂ ਤੋਂ ਲੈ ਕੇ ਆਏ ਹੋਏ ਸੀ ਵੀ ਇਹਨਾਂ ਨੇ ਫਰੋਤੀ ਜਿਹੜੀ ਹੈ ਕਿੰਨੀ ਮੰਗੀ ਸੀ ਫਰੋਤੀ ਜਿਹੜੀ ਹੈਗੀ ਇਹਨਾਂ ਨੇ 50 ਲੱਖ ਰੁਪਏ ਦੀ ਮੰਗੀ ਸੀ ਵੈਪਨ ਜਿਹੜਾ ਹੈਗਾ ਕਿਉਂਕਿ ਕੱਲ ਜਦੋਂ ਇਹਨੂੰ ਅਸੀਂ ਫੜਿਆ ਇਹ 슬ਿੱਪ ਕਰ ਗਿਆ ਸੀ ਸਲਿੱਪ ਕਰ ਕਰਕੇ ਦੀ ਦੋਨੋਂ ਮੁੰਡਿਆਂ ਦੇ ਲੱਤਾਂ ਤੇ ਸੱਟਾਂ ਲੱਗਿਆ ਸੀ ਜਦੋਂ ਅੱਜ ਕਰਾਇਆ ਡਾਕਟਰ ਸਾਹਿਬ ਤੋਂ ਐਕਸ-ਰੇ ਵਗੈਰਾ ਕਰਾਇਆ ਤੇ ਉਹਦੇ ਵਿੱਚ ਜਿਹੜੇ ਫ੍ਰੈਕਚਰ ਆਏ ਹੋਏ ਸੀ ਅਸੀਂ ਡਿਟੇਲ ਜ਼ਿਆਦਾ ਪੁੱਛੀ ਨਹੀਂ ਹੋ ਸਕੀ ਕਿਉਂਕਿ ਉਹਦੇ ਸੱਟਾਂ ਲੱਗੀਆਂ ਹੋਈਆਂ ਸੀ ਬਟ ਜਦੋਂ ਇੰਨੀ ਪੁੱਛਗਿੱਛ ਦੇ ਵਿੱਚ ਉਹਨੇ ਆ ਇਹ ਗੱਲ ਮੰਨੀ ਹੈ ਵੀ ਇਹ ਫਰੋਤੀ ਵੀ ਉਹਨਾਂ ਨੇ ਕਾਲ ਕੀਤੀ ਸੀ ਤੇ ਇਸ ਤੋਂ ਇਲਾਵਾ ਜਿਹੜਾ ਵੈਪਨ ਨਾਲ ਫਾਇਰਿੰਗ ਜਿਹੜੀ ਕੀਤੀ ਹੈ दस दस ਨੂੰ ਉਹ ਵੀ ਇਹਨਾਂ ਨੇ ਨਹੀਂ ਕੀਤੀ ਸਰ ਅਜਿੰਨੂ ਫੌਤੀ ਦੀ ਕੋਲ ਆਈ ਸੀ ਉਹ ਕੀ ਬਿਲਕੁਲ ਮੁਕੱਦਮੇ ਦੋਨੋਂ ਇਹ ਇਹਨਾਂ ਦੇ ਖਿਲਾਫ ਜਿਹੜੇ ਪਹਿਲੇ ਵੀ ਦੋਨੋਂ ਹੀ ਜਿਹੜੇ ਵਿਅਕਤੀ ਨੇ ਜਿਹੜਾ ਹੈਗਾ ਲਵਦੀਪ ਸਿੰਘ ਹੈ 376 ਆਈਪੀਸੀ ਵਿੱਚ ਜੇਲ੍ਹ ਤੇ ਰਹਿ ਕੇ ਆਇਆ ਤੇ ਜਿਹੜਾ ਤਰਸੀਮ ਸਿੰਘ ਸਾਹਾ ਹੈਗਾ ਉਹ 302 ਦੇ ਵਿੱਚ ਜੇਲ੍ਹ ਚ ਰਹਿ ਕੇ ਆਇਆ ਤੇ ਦੋਨੋਂ ਹੀ ਇਸ ਕ੍ਰਾਈਮ ਦੇ ਹੈਗੇ ਨਹੀਂ ਇਹਨਾਂ ਦੀ ਯਾਰੀ ਜਿਹੜੀ ਹੈਗੀ ਜੇਲ੍ਹ ਦੇ ਵਿੱਚ ਹੀ ਹੋਈ ਸੀ ਉਸ ਤੋਂ ਬਾਅਦ ਹੀ ਇਹਨਾਂ ਨੇ ਜਦੋਂ ਜੇਲ੍ਹ ਤੇ ਬਾਹਰ ਆਉਣ ਤੋਂ ਬਾਅਦ ਜਿਹੜਾ ਹੈਗਾ ਇਹ ਪਲਾਨ ਬਣਾਇਆ ਵੀ ਇਸ ਮੇਲ ਜਿਹੜਾ ਹੈਗਾ ਲਵਦੀਪ ਸਿੰਘ ਉਸੇ ਪਿੰਡ ਦਾ ਗੁਲਾਬ ਸਿੰਘ ਦਾ ਰਹਿਣ ਵਾਲਾ ਹੈਗਾ ਇਹਨੂੰ ਪਤਾ ਸੀ ਵੀ ਇਹ ਪੈਸੇ ਵਗਰਾਏ ਦੇਖੋ ਇਹ ਚਗਾ ਕਰੋ ਹੈਗਾ ਪਰ ਉਹ ਉਸਨੇ ਪੈਸੇ ਦੇਖ ਤੋ ਮਨਾ ਕਰ ਦਿੱਤਾ ਜੀ ਤੇ ਇਸੇ ਰੰਜਿਸ਼ ਆ ਕੇ ਫੇਰ ਇਹਨੇ ਫਾਇਰਿੰਗ ਕੀਤੀ ਉੱਥੇ ਤੇ ਅਸੀਂ ਜਿਹੜਾ ਹੈਗਾ ਸਾਡੀ ਟੀਮ ਨੇ ਡੀਐਸਪੀ ਸਾਹਿਬ ਦੀ ਹੋਈ ਹੈ ਦੀ ਟੀਮ ਬਣੀ ਹੋਈ ਸੀ ਐਸਐਚਓ ਕਲਖੁਰਤੇ ਸੀ ਜਿਹੜੇ ਸਟਾਫ ਜਿਹੜੀ ਬਣਿਆ ਜੀ ਅਸੀਂ ਦੋਸ਼ੀਆਂ ਨੂੰ ਫੜਨ ਦੇ ਵਿੱਚ ਸਾਡੀ ਕੰਮ ਇਹ ਵੀ ਅਸਲ ਹੈ